ਕਿੰਨਵਾਂ ਸੂਆ ਸੂਈ ਹੈ ਬਾਈ ਜੀ ਇਹ?
ਇਹ ਵੀਰੇ ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਆ।
ਹਾਂਜੀ।
ਅੱਜ 12 ਤਰੀਕ ਇਹ ਸਵੇਰੇ ਸੂਈ ਆ।
ਅੱਜ ਸਵੇਰੇ ਸੂਈ ਹੈ ਵੀਰੇ 3 ਵਜੇ।
3 ਵਜੇ ਸਵੇਰੇ ਸੂਈ ਆ।
ਹਾਂਜੀ, ਜੇਰ ਕੰਪਲੀਟ ਆ, ਉਧਰ ਆਪਣੀ ਜੇਰ ਪਈ ਆਪਾਂ ਦਿਖਾ ਦਾਂਗੇ ਆਟੋ।
ਜੇਰ ਪੈ ਗਈ ਬਾਈ? ਠੀਕ ਆ, ਜੇਰ ਪੈ ਕੇ ਬਿਲਕੁਲ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਭੁੱਚੋ ਮੰਡੀ ਸ਼ਹਿਰ ਦੇ ਨਾਲ ਸ਼ੁਭਨੂਰ ਡੇਅਰੀ ਫਾਰਮ ਚੋਂ ਬਣਾ ਰਹੇ ਆ। ਜਿਹੜਾ ਬਾਈ ਜੀ ਇਹ ਲੋਕੇਸ਼ਨ ਆ, ਜਦੋਂ ਆਪਾਂ ਲਹਿਰੇ ਬੇਗੇ ਨੂੰ ਜਾਂਦੇ ਆ ਭੁੱਚੋ ਤੋਂ, ਉਸੇ ਰੋਡ ਦੇ ਉੱਤੇ 300-400 ਮੀਟਰ ਦੀ ਦੂਰੀ ਤੇ ਬਾਈ ਵਰਗਿਆਂ ਦਾ ਘਰ, ਇਹ ਫਾਰਮ ਆ ਜਾਂਦਾ। ਕੋਈ ਵਪਾਰ ਦਾ ਕੰਮ ਨਹੀਂ ਦੋਸਤੋ, ਬਾਈ ਵਰਗਿਆਂ ਦਾ ਦੁੱਧ ਦਾ ਹੀ ਸ਼ਹਿਰ 'ਚ ਕੰਮ ਆ। ਤੇ ਇੱਕ ਬਾਈ ਨੇ ਆਹ ਬੈਡ ਸੇਲ ਕਰਨੀ ਆ, ਸਾਰੀ ਗੱਲਬਾਤ ਆਪਾਂ ਮਾਲਕਾਂ ਨਾਲ ਕਰਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 12 ਤਰੀਕ ਦੂਸਰਾ ਮਹੀਨਾ 2026, ਦਿਨ ਅੱਜ ਹੈਗਾ ਜੀ ਵੀਰਵਾਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਹੋ?
ਲੋਕੇਸ਼ਨ ਆ ਜਿਹੜੀ ਵੀਰੇ ਆਪਣੀ ਇਹ ਆ ਗਈ ਜਦੋਂ ਲਹਿਰਾ ਬੇਗਾ
ਭੁੱਚੋ ਮੰਡੀ ਤੋਂ ਲਹਿਰਾ ਬੇਗਾ ਰੋਡ ਨੂੰ ਜਾਂਦੀ ਹੈ, ਕਿਹੜੇ ਮੇਨ ਹਾਈਵੇ ਨਹੀਂ ਆਉਂਦਾ, ਇੱਥੋਂ ਆਪਾਂ ਨੇ ਤੋਂ ਬਸ 2-3 ਕਿਲੋਮੀਟਰ ਹਾਈਵੇ ਹੈਗਾ।
ਹਾਂਜੀ, ਠੀਕ ਆ ਵੀਰੇ।
ਹਾਂਜੀ,
ਤੇ ਆਪਣਾ ਵੀਰੇ ਸ਼ਹਿਰ 'ਚ ਫਿਰ ਦੁੱਧ ਦਾ ਹੀ ਕੰਮ ਆ ਹਨਾ?
ਹਾਂ, ਆਪਣਾ ਸ਼ਹਿਰ 'ਚ ਦੁੱਧ ਦਾ ਕੰਮ ਹੈਗਾ ਵੀਰੇ ਆਪਣਾ।
ਠੀਕ ਆ, ਠੀਕ ਆ। ਲਾਲਾ ਆਪਣੇ ਕੋਲੇ ਵਾਹਵਾ ਪਸ਼ੂ ਰੱਖਿਆ। ਇੱਧਰ ਆ ਦੇਖੋ ਦੋਸਤੋ, ਵੀਰ ਦਾ ਦੁੱਧ ਦਾ ਫਾਰਮ ਦਾ ਕੰਮ ਆ। ਤੇ ਆਹ ਆਪਾਂ ਅੱਜ ਸੇਲ ਕਰਨੀ ਹੈ ਹਨਾ ਵੀਰੇ?
ਹਾਂਜੀ ਵੀਰੇ।
ਕਿੰਨਵਾਂ ਸੂਆ ਸੂਈ ਹੈ ਬਾਈ ਜੀ ਇਹ?
ਇਹ ਵੀਰੇ ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਆ।
ਹਾਂਜੀ,
ਅੱਜ 12 ਤਰੀਕ ਇਹ ਸਵੇਰੇ ਸੂਈ ਆ।
ਅੱਜ ਸਵੇਰੇ ਸੂਈ ਹੈ ਵੀਰੇ 3 ਵਜੇ।
3 ਵਜੇ ਸਵੇਰੇ ਸੂਈ ਆ।
ਹਾਂਜੀ, ਜੇਰ ਕੰਪਲੀਟ ਆ, ਉਧਰ ਆਪਣੀ ਜੇਰ ਪਈ ਆਪਾਂ ਦਿਖਾ ਦਾਂਗੇ ਆਟੋ।
ਜੇਰ ਪੈ ਗਈ ਬਾਈ? ਠੀਕ ਆ, ਜੇਰ ਪੈ ਕੇ ਬਿਲਕੁਲ ਦੋਸਤੋ ਕੰਪਲੀਟ ਆ।
ਉਹਦੀ ਵੀਡੀਓ ਪਈ ਆਪਣੇ ਕੋਲ।
ਤੀਜਾ ਸੂਆ ਸੂਈ ਆ?
ਨਹੀਂ, ਦੂਜਾ ਸੂਆ ਸੂਈ ਵੀਰੇ।
ਦੂਜਾ ਸੂਆ ਸੂਈ ਆ। ਪਿਛਲੇ ਸੂਏ ਪਹਿਲੇ ਫਿਰ ਕੀ ਰਿਕਾਰਡ ਰਿਹਾ?
ਪਹਿਲੇ ਸੂਏ ਵੀਰੇ ਨੇ 22 ਲੀਟਰ ਚ ਹੋਇਆ ਇਹਦੇ ਥੱਲੋਂ ਆਪਾਂ।
ਅੱਛਾ,
ਐਤਕੀ ਉਮੀਦ ਹੈਗੀ ਆ ਵੀ 25 ਲੀਟਰ ਕੱਢ ਦੂਗੀ ਦੁੱਧ।
ਪਹਿਲੇ ਸੂਏ 22 ਲੀਟਰ ਦੇ ਘਰਾਂ ਚ ਇਹਨਾਂ ਨੇ ਦੁੱਧ ਚੋਇਆ। ਬਾਈ ਕਹਿੰਦਾ ਸਾਨੂੰ ਇਹਦੇ ਦਿਨ ਨਾ ਭੁੱਲ ਗਏ ਸੀਗੇ। ਟ੍ਰਾਂਜੈਕਸ਼ਨ ਫੀਡ ਵੀ ਆਪਾਂ ਮੈਨੂੰ ਲੱਗਦਾ।
ਹਾਂ, ਟ੍ਰਾਂਜੈਕਸ਼ਨ ਲੇਟ ਸਟਾਰਟ ਕੀਤੀ ਆ, ਫਿਰ ਉਹ ਸਰਕਾਰੀ ਹਸਪੀਟਲ ਇੱਥੇ ਉੱਥੋਂ ਸੈਕਸਡ ਸੀਵਮ ਭਰਾਇਆ ਸੀ ਦੇ ਦਾ ਬੱਚਾ, ਤੇ ਉਹ ਕੱਲ ਡਾਕਟਰ ਵੈਕਸੀਨ ਲਾਉਣ ਆਏ, ਫਿਰ ਉਹਨਾਂ ਨੂੰ ਪੁੱਛਿਆ ਵੀ ਐਂ ਕਰਕੇ ਤੁਸੀਂ ਉਹਨਾਂ ਕੋਲ ਰਿਕਾਰਡ ਸਾਰਾ ਹੁੰਦਾਗਾ।
ਹਾਂ ਹਾਂ, ਅੱਛਾ, ਠੀਕ ਆ ਜੀ।
ਉਹਨਾਂ ਨੇ ਦੱਸਿਆ, ਕਹਿੰਦੇ ਵੀ 10 ਤਰੀਕ ਨੂੰ ਦਿਨ ਪੂਰੇ ਸੀ ਇਹਦੇ, ਤੇ ਉਹ ਅਸੀਂ ਤਾਂ ਫਿਰ ਫੀਡ ਹੀ ਬਹੁਤ ਲੇਟ ਸਟਾਰਟ ਕੀਤੀ ਆ।
ਹਾਂ, ਠੀਕ ਆ ਜੀ, ਠੀਕ ਆ। ਤਾਂ ਕਰਕੇ ਬਾਈ ਕਹਿੰਦਾ ਉਹ ਲੱਗਦੀ ਆ ਦੁੱਧ ਦੀ ਬਹੁਤ ਖਰੀ ਆ ਹਨਾ।
ਹਾਂ, ਦੁੱਧ ਦੀ ਬਹੁਤ ਵਧੀਆ ਵੀਰੇ, ਆਪਣੀ ਥਣਾਂ ਦੀ ਗਾਰੰਟੀ ਆ ਪੂਰੀ, ਤੇ ਦੁੱਧ ਦੀ ਆ, ਤੇ ਸੀਲ ਬਹੁਤ ਠੰਡੀ ਸੀਲ ਲੱਗੀ,
ਹਾਂਜੀ, ਠੀਕ ਆ। ਠੰਡੀ ਸ਼ਾਂਤ ਸੁਭਾਅ ਦੀ ਦੋਸਤੋ। ਬੱਚਾ ਇਹਨੇ ਮੇਲ ਕਾਫ ਬੱਚਾ ਦਿੱਤਾ, ਸੈਕਸਡ ਸੀਮਨ ਰਖਾਇਆ ਸੀ, ਉਹ ਵੀ ਚਲੋ ਆ ਜਾਂਦੇ ਆ, ਬਹੁਤ ਲਗਭਗ ਆ ਚਾਂਸ ਜੇ ਬਣੀ ਜਾਂਦੇ ਆ।
ਬੱਚਾ ਬਹੁਤ ਸੋਹਣਾ ਦੇਖੋ ਤੁਸੀਂ।
ਹਾਂ, ਬੱਚਾ ਤਾਂ ਪੂਰਾ ਜਮਾ ਐਨ ਸਿਰੇ ਹੀ ਦਿੱਤਾ ਸੀਗਾ। ਤੇ ਖੋਲ ਕੇ ਫਿਰ ਆਪਾਂ ਮਾੜਾ ਜਿਹਾ ਤੋਰੋਂਗੇ, ਇੱਥੇ ਹੀ ਤੋਰ ਲਿਓ ਬਾਈ ਹਨਾ।
ਹਾਂਜੀ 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 ਵੀਰੇ, ਹਾਂਜੀ।
ਸੋ ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਨੰਬਰ ਭਰਾ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਬੇਗਾ ਰੋਡ ਤੇ ਭੁੱਚੋ ਮੰਡੀ ਤੇ ਨਾਲ ਜੀ ਬਾਈ ਦਾ ਫਾਰਮ ਇੱਕ ਘਰ ਰਹਿ ਜਾਂਦਾ, ਨੰਬਰ ਹੇਠਾਂ। ਸੋ ਕੋਲੇ ਆਇਓ, ਜਿਵੇਂ ਮਰਜ਼ੀ ਆਪਦੀ ਪਾਸ ਕਰਕੇ ਤਸੱਲੀ ਕਰਕੇ ਤੁਸੀਂ ਬਾਈ ਨਾਲ ਸੌਦਾ ਕਰ ਲਿਓ। ਬਾਕੀ ਤੁਹਾਨੂੰ ਆਪਾਂ ਤੋਰ ਕੇ ਵਧੀਆ ਦਿਖਾ। ਆਹ ਦੇਖੋ ਵੀਰੇ, ਕਰ ਲਓ ਤੁਸੀਂ ਬੈਡ ਚੈੱਕ।
ਦੂਜਾ ਸੂਆ ਸੂਈ ਆ। ਪਹਿਲੇ ਸੂਏ ਦਾ ਬਾਈ ਕਹਿੰਦਾ ਇਹਨੇ ਬਹੁਤ ਸੋਹਣਾ ਦੁੱਧ ਦਿੱਤਾ ਆਪਣੇ ਕੋਲੇ, 20 ਤੋਂ ਪਲੱਸ 22 ਲੀਟਰ ਦੇ ਘਰਾਂ 'ਚ ਇਹਨੇ ਦੁੱਧ ਪਾਇਆਗਾ। ਲੈ ਚਲੋ ਜੀ, ਕੋਈ ਨਾ, ਇੱਧਰ ਹੀ ਲੈ ਜਾਓ। ਹਾਂ, ਕੋਈ ਨਾ, ਕੋਈ ਨਾ, ਟਿਕਾ ਨਾ।
ਬੱਚਾ ਇੱਧਰ ਖੜਾ।
ਬੱਚੇ ਦਾ ਉਹ ਕਰਦੇ, ਕੋਈ ਨਾ। ਆਹ ਦੇਖੋ ਵੀਰੇ। ਤੇ ਬਾਈ ਜੀ, ਚਵਾਈ ਫਿਰ ਤੁਸੀਂ ਹੱਥੀਂ ਕਰਦੇ ਹੋ ਕਿ ਇਹਦੀ ਮਸ਼ੀਨੀ?
ਇਹਦੀ ਵੀਰੇ ਪਹਿਲਾਂ ਤਾਂ ਅਸੀਂ ਹੱਥੀਂ ਕਰਦੇ ਸੀ ਚਵਾਈ ਸਾਰੀ, ਤੇ ਹੁਣ ਆਪਾਂ ਮਸ਼ੀਨ ਵੱਡੀ ਲਿਆਂਦੀ, ਉਹਦੀ ਵੱਧ ਪਸ਼ੂ ਕਰਕੇ।
ਠੀਕ ਹੈ ਜੀ। ਵੀ ਉਹਦਾ ਕਰਕੇ ਸਾਰੇ ਮਸ਼ੀਨ ਤੇ ਵੀ ਲਾ ਲੈਂਦੇ ਹੋ ਵੀ ਕੋਈ ਪਰਵਾਹ ਨਹੀਂ ਇਹਨੂੰ।
ਹਾਂ, ਮਸ਼ੀਨੀ ਚੋ ਕਰਦੇ ਹੱਥੀਂ ਵੀਰੇ ਬਹੁਤ ਰੂੰ ਵਰਗੀ ਧਾਰ ਆ, ਬਹੁਤ ਵਧੀਆ ਧਾਰ ਆ, ਚਾਰੇ ਥਾਂ 'ਚ ਇੱਕੋ ਜਿਹਾ ਦੁੱਧ ਆ, ਨਾ ਐ ਵੀ ਕੋਈ ਦੁੱਧ ਦਾ ਫਰਕ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਫਿਰ ਕੀ ਡਿਮਾਂਡ ਰਹੂਗੀ ਵੀਰੇ ਇਹਦੀ?
ਵੀਰੇ ਆਪਾਂ 1 ਲੱਖ ਰੁਪਏ ਦੇਣੀ ਆ।
ਪੂਰਾ ਲੱਖ ਰੁਪਏ ਮੁੱਲ ਆ ਵੀ ਮੌਕੇ ਤੇ ਮਾੜਾ ਮੋਟਾ ਇੱਧਰ ਉੱਧਰ ਹੋਊ ਹਨਾ, ਜੋ ਹੋਊਗਾ ਦੋਸਤੋ ਉਹ ਮੌਕੇ ਤੇ ਆ।
ਹਾਂ, ਲੱਖ ਰੁਪਏ ਦੀ। ਹਾਂਜੀ ਹਾਂ, ਮਾਨਤਾ ਨੂੰ ਹੋ ਜੂਗਾ। ਹਾਂ
ਜਿਹੜੀ ਬਾਈ ਨੇ ਡਿਮਾਂਡ ਰੱਖੀ ਆ, ਮੁੱਲ ਰੱਖਿਆ, ਪੂਰਾ 1 ਲੱਖ ਰੁਪਏ ਇਹਦਾ ਮੁੱਲ ਆ। 22 ਲੀਟਰ ਦੇ ਘਰਾਂ 'ਚ ਪਹਿਲਣ ਦਾ ਇਹਦਾ ਦੁੱਧ ਰਿਹਾ। ਸੋ ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਉਂਦੀ ਹੈ, ਕੋਲੇ ਆ ਜੋ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਨੰਬਰ ਭਰਾ ਦਾ ਹੇਠਾਂ ਚੱਲੀ ਜਾਂਦਾ। ਸੋ ਵੀਡੀਓ 'ਚ ਦੱਸਿਓ ਤੁਹਾਨੂੰ ਕਿੰਨੇ ਕੁ ਪੈਸਿਆਂ ਦੀ ਲੱਗਦੀ ਆ, ਤੇ ਜਿਹੜੇ ਭਰਾ ਨੇ ਖਰੀਦਣੀ ਆ ਜੀ ਇੰਟਰਸਟਿਡ ਬਾਇਰ, ਕੋਲੇ ਆ ਜਿਓ। ਵੀਡੀਓ ਦੇਖਣ ਲਈ ਤੁਹਾਡਾ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਭਰਾਵਾਂ ਨੂੰ।